ਆਹ ਜਿਹੜਾ ਆਹ ਜਿਹੜਾ ਮੈਂ ਦਿਖਾਇਆ, ਪਾਕਿਸਤਾਨ ਤੁਹਾਡੇ ਹੱਥੋਂ ਗਿਆ, ਕਸ਼ਮੀਰ ਤੁਹਾਡੇ ਹੱਥੋਂ ਗਿਆ, ਬੰਗਲਾਦੇਸ਼ ਤੁਹਾਡੇ ਹੱਥੋਂ ਗਿਆ, ਤੁਹਾਡੇ ਪਿੰਡ ਤੁਹਾਡੇ ਹੱਥਾਂ ਤੋਂ ਜਾਣੇ ਆ। ਇੱਕ ਮੁਸਲਾ ਆਪਣੇ ਪਿੰਡ 'ਚ ਲਿਆਓ, ਪੱਚੀ ਸਾਲਾਂ 'ਚ ਰਿਜ਼ਲਟ ਦੇਖੋ। ਕਾਨੂੰਨ ਨੇ ਤੁਹਾਨੂੰ ਕਿਵੇਂ ਮਾਰਿਆ? ਕਾਨੂੰਨ ਨੇ ਤੁਹਾਡੇ ਲਈ ਤਾਂ ਕਾਨੂੰਨ ਬਣਾਤਾ ਕਿ ਤੁਸੀਂ ਤਾਂ ਸਿਰਫ ਇੱਕ ਨਾਲ ਹੀ ਵਿਆਹ ਕਰ ਸਕਦੇ ਹੋ। ਤੇ ਕੀਤਾ ਕਿਹਨੇ? ਜਿਹੜਾ ਮੈਂ ਬਾਰ-ਬਾਰ ਕਹਿਣਾ, ਇੰਦਰਾ, ਫਿਰੋਜ਼, ਜਹਾਂਗੀਰ ਖਾਨ।
मुसलमान का मतलब कांग्रेस, कांग्रेस का मतलब मुसलमान।
ਇੱਕ ਹਿੰਦੂ ਸੰਤ ਨੇ ਕਿਹਾ ਕਿ ਚੌਂਤੀ ਚ ਜੇ ਉਨੱਤੀ ਚ ਬਾਈ ਚਾਂਸ ਮੁਸਲਿਆਂ ਦਾ ਪ੍ਰਧਾਨ ਮੰਤਰੀ ਨਾ ਬਣਿਆ ਤਾਂ ਦੋ ਹਜ਼ਾਰ ਚੌਂਤੀ ਚ ਭਾਰਤ ਦੇ ਭਾਰਤ ਦਾ ਪ੍ਰਧਾਨ ਮੰਤਰੀ ਬਣੂ ਮੁਸਲਿਆਂ ਦਾ।
उनतीस में भारत का प्रधानमंत्री मुसलमान बनेगा। और अगर ये चमत्कार उनतीस में किसी तरह से रुक गया, मां और महादेव की कृपा हो गई, तो चौंतीस में कोई रोक नहीं सकता।
ਲੋਕਾਂ ਨੂੰ ਇਹ ਬੜੀ ਅਜੀਬ ਲੱਗੀ ਕਿ ਇੱਦਾਂ ਕਿੱਦਾਂ ਹੋ ਜਾਊਗਾ, ਇੱਦਾਂ ਕਿੱਦਾਂ ਹੋ ਜਾਊਗਾ। ਜਿਹੜਾ ਮੈਂ ਤੁਹਾਨੂੰ ਦੂਜੇ ਪੋਡਕਾਸਟ 'ਚ ਦਿਖਾਇਆ ਕਿ ਪਾਕਿਸਤਾਨ 'ਚ ਪੂਰਾ ਕਬਜ਼ਾ, ਕਸ਼ਮੀਰ 'ਚ ਪੂਰਾ ਕਬਜ਼ਾ, ਬੰਗਲਾਦੇਸ਼ 'ਚ ਪੂਰਾ ਕਬਜ਼ਾ, ਠੀਕ ਹੈ, ਆ ਈਸਾਈਆਂ ਦਾ ਕਬਜ਼ਾ ਸਾਰਾ ਇਹ ਤਾਂ ਹੋ ਚੁੱਕਿਆ ਨਾ। ਔਰ ਇਹ ਸਿਰਫ ਪੰਜਾਹ ਸਾਲਾਂ 'ਚ ਐ ਹੋਇਆ।
ਅੱਛਾ।
ਪੰਜਾਹ ਸਾਲਾਂ 'ਚ ਕਬਜ਼ਾ ਕਰ ਗਏ ਸਾਰਾ। ਕੈਮਰਾਮੈਨ ਸਾਹਿਬ, ਆਪਾਂ ਜਿੰਨੇ ਹੈਗੇ ਆ ਆਪਣੇ ਇੱਕ ਵਾਰੀ ਹੱਥ ਖੜਾ ਕਰੋ, ਕਿਹਦੇ ਤਿੰਨ ਬੱਚੇ ਨੇ? ਕਿਸੇ ਦਾ ਵੀ ਨਹੀਂ ਹੈਗਾ। ਦੋ ਕਿਹਦੇ ਨੇ? ਦੋ ਭਰਾ ਦੇ ਨੇ। ਇੱਕ ਕਿਹਦਾ ਆ? ਇੱਕ ਆ ਭਰਾ ਦਾ ਆ। ਆਪਾਂ ਚਾਰ ਜਾਣੇ ਪੰਜ ਜਾਣੇ ਆ ਕਮਰੇ 'ਚ, ਠੀਕ ਹੈ। ਕੁੱਲ ਮਿਲਾ ਕੇ ਸਾਡੇ ਕੋਲ ਚਾਰ, ਤਿੰਨ ਜਾਂ ਚਾਰ ਬੱਚੇ ਨੇ ਟੋਟਲ। ਇਹੀ ਜੇ ਇੱਕ ਮੁਸਲਾ ਹੋਵੇ, ਸਿਰਫ ਇੱਕ ਮੁਸਲਾ, ਮੈਂ ਦੋਨਾਂ ਦਾ ਦਿਖਾਣਾ ਕਿ ਉਹਨਾਂ ਦਾ ਰਾਜ ਕਿਵੇਂ ਆਊਗਾ। ਇੱਕ ਮੁਸਲਾ ਤੁਹਾਡੇ ਪਿੰਡ 'ਚ ਆਇਆ, ਉਹਦੇ ਨਾਲ ਇੱਕ ਘਰ ਵਾਲੀ ਆਈ। ਇੱਕ ਮੁਸਲੇ ਨੇ ਇੱਕ ਘਰ ਵਾਲੀ ਦੇ ਨਾਲ ਰਲ ਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਬੱਚੇ ਪੈਦਾ ਕੀਤੇ। ਕਰ ਰਹੇ ਆ ਨਾ ਅਗਲੇ।
अल्हम्दुलिल्लाह, चार शादियां, तिरयालीस बच्चे और अनकरीब पैंतालीस हो जाएंगे।
ਅੱਠ ਅੱਠ ਤਾਂ ਨਾਰਮਲ ਕਰ ਰਹੇ ਨੇ।
ਅੱਠ ਅੱਠ ਨੌ ਨੌ ਕਰ ਰਹੇ ਆ। ਚਲੋ ਇਹਨੂੰ ਤੁਸੀਂ ਅੱਠ ਰੱਖ ਲਓ। ਦੂਜੀ ਘਰ ਵਾਲੀ ਤੋਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਤੀਜੀ ਘਰ ਵਾਲੀ ਤੋਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਚੌਥੀ ਘਰ ਵਾਲੀ ਤੋਂ
ਅੱਠ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਚਾਰ ਘਰ ਵਾਲੀਆਂ, ਅੱਠ ਅੱਠ ਬੱਚੇ ਹੋ ਗਏ।
ਏਦਾਂ ਹੀ ਹੁਣ ਇੱਕ ਹਿੰਦੂ ਆ, ਉਹਦੇ ਨਾਲ ਉਹਦੀ ਇੱਕ ਘਰ ਵਾਲੀ ਆ, ਦੋਨਾਂ ਨੇ ਰਲ ਕੇ ਪੈਦਾ ਕੀਤਾ ਇੱਕ।
ਇੱਕ ਬੱਚਾ।
ਇੱਕ ਹੀ ਕਰ ਰਹੇ ਹੋ ਤੁਸੀਂ, ਐਦੋਂ ਵੱਧ ਤਾਂ ਨਹੀਂ ਕਰ ਰਹੇ। ਚਲੋ ਦੋ ਕਰ ਲਓ, ਚਲੋ ਤਿੰਨ ਕਰ ਲਓ, ਸ਼ਾਇਦ ਹੀ ਕਿਸੇ ਦੇ ਤਿੰਨ ਹੋਣ। ਇੱਥੇ ਆ ਕੱਲਾ ਪਿੰਡ ਵਸਾ ਰਿਹਾ, ਬੱਤੀ ਬੱਚੇ ਇੱਕ ਜਾਣੇ ਤੋਂ।
ਬੱਤੀ ਬੱਚੇ ਹੋ ਗਏ।
ਤੇ ਇਹਦਾ ਪਿਓ, ਇਹਦੇ ਪਿਓ ਨੂੰ ਤਾਂ ਭੁੱਲ ਹੀ ਗਏ। ਇਹ ਜਿਹੜਾ ਆ, ਜਿਹੜਾ ਇਹਦੇ ਪਿੱਛੇ ਪਿਓ ਆ, ਉਹਨੇ ਵੀ ਤਾਂ ਚਾਰ ਮੁੰਡੇ ਪੈਦਾ ਕੀਤੇ ਨੇ।
ਹਾਂ।
ਤੇ ਆਹ ਜਿਹੜੇ ਬੱਤੀ ਬੱਚਿਆਂ ਦੀ ਕੈਲਕੂਲੇਸ਼ਨ ਆ, ਬੱਤੀ ਇੱਥੇ, ਬੱਤੀ ਇੱਥੇ, ਬੱਤੀ ਇੱਥੇ, ਬੱਤੀ ਇੱਥੇ, ਪਿੰਡ ਵਸਾਤਾ ਅਗਲੇ ਨੇ ਦੋ ਪੀੜ੍ਹੀਆਂ 'ਚ। ਕਿੱਥੇ ਸੁੱਤੇ ਹੋ? ਆਹ ਜਿਹੜਾ ਆਹ ਜਿਹੜਾ ਮੈਂ ਦਿਖਾਇਆ, ਪਾਕਿਸਤਾਨ ਤੁਹਾਡੇ ਹੱਥੋਂ ਗਿਆ, ਕਸ਼ਮੀਰ ਤੁਹਾਡੇ ਹੱਥੋਂ ਗਿਆ, ਬੰਗਲਾਦੇਸ਼ ਤੁਹਾਡੇ ਹੱਥੋਂ ਗਿਆ, ਤੁਹਾਡੇ ਪਿੰਡ ਤੁਹਾਡੇ ਹੱਥਾਂ ਤੋਂ ਜਾਣੇ ਆ, ਤੁਹਾਡੇ ਖੇਤ ਤੁਹਾਡੇ ਹੱਥਾਂ ਚੋਂ ਜਾਣੇ ਆ। ਕਿੰਨੇ ਬਣੇ ਇਹ?
ਇੱਕ ਸੌ ਅਠਾਈ।
ਕਿੰਨੀਆਂ ਪੀੜ੍ਹੀਆਂ 'ਚ? ਦੋ ਪੀੜ੍ਹੀਆਂ 'ਚ ਇੱਕ ਸੌ ਅਠਾਈ ਤੇ ਚਾਰ ਪੀੜ੍ਹੀਆਂ 'ਚ। ਤੁਹਾਡੇ ਪਿੰਡ 'ਚ ਹੈਗੇ ਨੇ ਪੰਜ ਸੌ ਬੰਦੇ? ਇੱਕ ਮੁਸਲਾ ਆਪਣੇ ਪਿੰਡ 'ਚ ਲਿਆਓ, ਪੱਚੀ ਸਾਲਾਂ 'ਚ ਰਿਜ਼ਲਟ ਦੇਖੋ। ਜੇ ਨਹੀਂ ਪੱਚੀ ਸਾਲਾਂ 'ਚ ਰਿਜ਼ਲਟ ਆਏ, ਇੱਕ ਹਿੰਦੂ ਭਰਾ ਮੇਰਾ ਥਾਣੇ ਦੇ ਬਾਹਰ ਖੜਾ ਹੋ ਕੇ ਬੜਾ ਪਿੱਟ ਰਿਹਾ, ਬਹੁਤ ਜ਼ਿਆਦਾ ਪਿੱਟ ਰਿਹਾ, ਕਹਿੰਦਾ हमारे गांव में एक मुसलमान आया था दो हज़ार तीन में, आज दो हज़ार पच्चीस में उनके अस्सी बंदे हैं गांव में।
ਬੋਲੇ।
ਔਰ ਉਹ ਅੱਸੀ ਜਣਿਆਂ ਨੇ ਜਦੋਂ ਅੱਠ ਅੱਠ ਦਸ ਦਸ ਬਾਰਾਂ ਬਾਰਾਂ ਬੱਚੇ ਪੈਦਾ ਕਰਨੇ ਉਦੋਂ।
अल्हम्दुलिल्लाह चार शादियां, तिरयालीस बच्चे और अनकरीब पैंतालीस हो जाएंगे।
वेरी गुड, माशाअल्लाह। अगर मस्जिद ना होती तो क्लैपिंग करते हैं।
उनके लिए कोई पैगाम रिकॉर्ड करवा दे।
उनके लिए पैगाम ये कि और स्पीड बढ़ाओ थोड़ी सी।
ਮੈਂ ਤਾਂ ਆਹ ਜਿਹੜੀ ਕੈਲਕੂਲੇਸ਼ਨ ਹੈ ਦੋ ਜਣਿਆਂ ਦੀ ਆ, ਸਿਰਫ ਦੋ ਜਣਿਆਂ ਦੀ। ਇੱਕ ਪਿਓ, ਉਹਦੇ ਚਾਰ ਬੱਚੇ, ਉਹਦਾ ਇੱਕ ਮੁੰਡਾ, ਉਹਦੀਆਂ ਚਾਰ ਘਰ ਵਾਲੀਆਂ ਨਾ। ਅੱਛਾ, ਫਿਰ ਕਾਨੂੰਨ ਨੇ ਤੁਹਾਨੂੰ ਕਿਵੇਂ ਮਾਰਿਆ? ਕਾਨੂੰਨ ਨੇ ਤੁਹਾਡੇ ਲਈ ਤਾਂ ਕਾਨੂੰਨ ਬਣਾਤਾ ਕਿ ਤੁਸੀਂ ਤਾਂ ਸਿਰਫ ਇੱਕ ਨਾਲ ਹੀ ਵਿਆਹ ਕਰ ਸਕਦੇ ਹੋ। ਤੇ ਕੀਤਾ ਕਿੰਨੇ? ਜਿਹੜਾ ਮੈਂ ਬਾਰ-ਬਾਰ ਕਹਿਣਾ, ਇੰਦਰਾ ਫਿਰੋਜ਼ ਜਹਾਂਗੀਰ ਖਾਨ,
मुसलमान का मतलब कांग्रेस, कांग्रेस का मतलब मुसलमान।
ਉਹਨੇ ਤੁਹਾਡੇ ਤੇ ਤਾਂ ਲਾਗੂ ਕਰਤਾ ਕਿ ਤੁਸੀਂ ਸਿਰਫ ਇੱਕ ਵਿਆਹ ਸਕਦੇ ਹੋ। ਇਹ ਚਾਰ ਵਿਆਹ ਲਵੇ, ਅੱਠ ਵਿਆਹ ਲਵੇ, ਬਾਰਾਂ ਬੱਚੇ ਕਰ ਲਵੇ, ਕੋਈ ਦਿੱਕਤ ਨਹੀਂ। ਤਿੰਨ ਸੌ ਸੱਤਰ ਕਿਹਨੇ ਦਿੱਤੀ? ਇੰਦਰਾ ਫਿਰੋਜ਼ ਜਹਾਂਗੀਰ ਖਾਨ ਹੈ। ਵਕਫ ਬੋਰਡ ਕਿਹਨੇ ਦਿੱਤਾ? ਇੰਦਰਾ ਫਿਰੋਜ਼ ਜਹਾਂਗੀਰ ਖਾਨ। ਹੂੰ ਜਨਸੰਖਿਆ ਦੇ ਉੱਤੇ ਆ ਜਿੰਨਾ ਕਾਨੂੰਨ ਹੈਗਾ ਤੁਹਾਡੇ ਤੇ ਲਾਗੂ ਹੈਗਾ, ਦੋ ਬੱਚੇ ਪੈਦਾ ਕਰਨੇ ਆ, ਉਹਨਾਂ ਤੇ ਕਿਉਂ ਨਹੀਂ ਲਾਗੂ ਹੈਗਾ?
तो आप दोनों आठ आठ भाई हैं।
जी।
आपके पिताजी और इनके पिताजी भाई भाई थे, तो दोनों से आठ आठ आगे पैदा हुए।
जी जी सर, हाँ जी, हम सोलह हैं जी, यानी आठ इनके हैं, आठ हमारे हैं।
तो आपकी शादी हो गई?
हाँ जी।
आपके कितने बच्चे हैं?
मेरे छह बच्चे हैं जी।
तो आपके पहले आप आठ भाई हुए, फिर आपसे छह बच्चे हुए, और बाकी भाइयों से आपके
हाँ जी। जी हाँ जी। हाँ जी, एक के चार हैं जी, फिर दूसरे का जो बड़ा भाई था उसके भी छह हैं जी।
उसके भी छह हैं,
हाँ जी, बाकी और भी बनावेंगे हम।
और भी बनाएंगे?
हाँ जी, बनावेंगे।
कितने अभी कितने बनाएंगे?
भाई ये उम्मीद तो है जी पूरी वो कर देंगे एक दर्जन।
क्योंकि इतने बच्चे सही नहीं है।
नहीं, आपके हिसाब से सही नहीं होगी जी, मेरे हिसाब से सही है जी।
ਜਾਗ ਜੋ। ਮੇਰੇ ਵਰਗਾ ਜੇ ਮੇਰੇ ਵਰਗੇ ਦੇ ਕੋਲ ਜ਼ਿਆਦਾ ਟਾਈਮ ਨਹੀਂ ਹੁੰਦਾ, ਮੇਰੇ ਵਰਗਾ ਜਿਹੜਾ ਨਾ, ਮੇਰੇ ਵਰਗਾ ਜਿਹੜਾ ਬੋਲਦਾ ਹੁੰਦਾ, ਉਹਦੇ ਕੋਲ ਬਾਹਲਾ ਟਾਈਮ ਨਹੀਂ ਹੁੰਦਾ। ਦੀਪ ਸਿੱਧੂ ਵੀ ਤੁਰ ਗਿਆ, ਮੇਰਾ ਪਤਾ ਨਹੀਂ ਕਦੋਂ ਟਾਈਮ ਪੂਰਾ ਹੋ ਜਾਣਾ, ਕਿਉਂਕਿ ਆਹ ਸੱਚ ਜਿਹੜੇ ਆ ਨਾ, ਇਹ ਬੜੇ ਖਤਰਨਾਕ ਨੇ। ਜਾਗ ਜਾਓਗੇ ਚੰਗੇ ਰਹੋਗੇ, ਨਹੀਂ ਜਾਗੋਗੇ ਤਾਂ ਫਿਰ ਤੁਹਾਡੀਆਂ ਕੁੜੀਆਂ, ਜਿਹੜਾ ਮੈਂ ਉਹ ਦਿਖਾਇਆ, ਤੁਹਾਡੀਆਂ ਕੁੜੀਆਂ ਜਿਹੜੀਆਂ, ਉਹ ਲਾ ਦਿਓ, ਫੋਟੋ ਲਾ ਦਿਓ, ਪੰਜ ਪੰਜ ਲੱਖ ਕੁੜੀਆਂ ਕਨਵਰਟ।
ਉਹ ਜਿਹੜਾ ਲਾਇਆ
ਅੱਛਾ, ਉਹਨਾਂ ਕੋਲ ਤਾਂ ਇੰਨਾ ਵੀ ਟਾਈਮ ਨਹੀਂ ਆ ਕਿ ਉਹ ਆਪਣੀਆਂ ਕੁੜੀਆਂ ਪੈਦਾ ਕਰਕੇ ਤੇ ਉਹਨਾਂ ਤੋਂ ਬੱਚੇ ਪੈਦਾ ਕਰਨ। ਉਹ ਤੁਹਾਡੀਆਂ ਕੁੜੀਆਂ ਅਗਵਾ ਕਰਦੇ ਨੇ ਤੇ ਉਹਨਾਂ ਕੋਲ ਇੰਨਾ ਵੀ ਟਾਈਮ ਨਹੀਂ ਆ ਕਿ ਤੁਹਾਡੀਆਂ ਕੁੜੀਆਂ ਅਠਾਰਾਂ ਸਾਲ ਦੀਆਂ ਹੋਣ ਤੱਕ ਉਹ ਵੇਟ ਕਰਨ। ਗਰੂਮਿੰਗ ਗੈਂਗ ਦੇ ਵਿੱਚ ਬਾਰਾਂ ਬਾਰਾਂ ਸਾਲ ਦੀਆਂ ਬੱਚੀਆਂ ਕਿਡਨੈਪ ਕਰਦੇ ਨੇ ਤੇ ਉਹਨਾਂ ਤੋਂ ਬੱਚੇ ਪੈਦਾ ਕਰਦੇ ਨੇ ਦਸ ਦਸ ਬਾਰਾਂ ਬਾਰਾਂ। ਬੱਚੀਆਂ ਵੀ ਤੁਹਾਡੀਆਂ, ਬੱਚੀਆਂ ਵੀ ਨਾਬਾਲਗ, ਤੇ ਉਹਦੇ ਵਿੱਚ ਉਹਦੀ ਮੁਸਲੇ ਪੈਦਾ ਕਰਕੇ ਤੁਹਾਡੇ ਸਿਰ ਤੇ ਹੀ ਲਾਗੂ ਕਰਨੇ ਨੇ, ਤੁਹਾਡੀਆਂ ਜ਼ਮੀਨਾਂ ਹੜਪਣੀਆਂ ਨੇ। ਤੇ ਉਸ ਤੋਂ ਬਾਅਦ ਜਿੱਦਣ ਦੰਗਾ ਹੋਣਾ, ਜਿੱਦਣ ਇਹਨਾਂ ਨੇ ਤੁਹਾਡੇ ਤੇ ਚੜ੍ਹ ਕੇ ਆਣਾ, ਗੋਧਰਾ ਦੇ ਵਿੱਚ ਕੀ ਕੀਤਾ ਇਹਨਾਂ ਨੇ, ਸਿੱਖਾਂ ਦੇ ਨਾਲ ਕੀ ਕੀਤਾ ਇਹਨਾਂ ਨੇ ਪੰਜ ਸੌ ਸਾਲ। ਇਹਨਾਂ ਦੇ ਜਵਾਕ ਤਾਂ ਤਿਆਰ ਨੇ ਐ ਗਲਾ ਕੱਟਣ ਨੂੰ, ਹਰ ਸਾਲ ਪ੍ਰੈਕਟਿਸ ਕਰਦੇ ਨੇ। ਤੁਹਾਡੇ ਜਵਾਕ ਕੀ ਕਰਦੇ ਨੇ?
ਉਹ ਤਾਂ ਫੋਨ ਚਲਾ ਰਹੇ ਆ, ਗੇਮਾਂ ਖੇਲ ਰਹੇ ਆ ਘਰੇ ਬਸ।
ਤੁਹਾਡੇ ਜਵਾਕ ਨੂੰ ਪਤਾ ਖੂਨ ਦਾ ਸਮੈਲ ਕੀ ਹੁੰਦੀ ਆ, ਖੂਨ ਦਾ ਟੇਸਟ ਕੀ ਹੁੰਦਾ? ਗਰਮ ਖੂਨ ਜਦੋਂ ਤਤੀਰ ਵੱਜਦੀ ਆ, ਜਦੋਂ ਉਹ ਜਦੋਂ ਉਹਨੇ ਆ ਕੇ ਐਂ ਕਰਕੇ ਮਾਰਨਾ, ਵਿੱਚੋਂ ਵੱਢਣਾ ਤੁਹਾਡੇ ਜਵਾਕਾਂ ਨੂੰ। ਤੁਹਾਡੇ ਜਵਾਕ ਨੂੰ ਪਤਾ ਵਾਪਸ ਬਾਹਰ ਕਿਵੇਂ ਮਾਰਨਾ? ਯੂਪੀ ਦੇ ਵਿੱਚ ਦੰਗੇ, ਗੋਧਰਾ ਦੇ ਵਿੱਚ ਦੰਗੇ, ਬਿਹਾਰ ਦੇ ਵਿੱਚ ਦੰਗੇ, ਜਾਂ ਜਿਹੜਾ ਉਹ ਦੀਪੂ ਚੰਦਰ ਦਾਸ ਜਿਹੜਾ ਉੱਥੇ ਬੰਗਲਾਦੇਸ਼ 'ਚ ਸਾੜਿਆ, ਉਹ ਹੈ ਉਹਨਾਂ ਨੂੰ ਕਿਸੇ ਦਾ ਡਰ? ਦਿੱਲੀ ਦੇ ਵਿੱਚ ਜਿਹੜਾ ਸ਼ਾਹੀਨ ਬਾਗ ਦਾ ਦੰਗਾ। ਜਾਗ ਜੋ, ਜਾਗ ਜੋ। ਔਰ ਖਾਸ ਤੌਰ ਤੇ ਹਿੰਦੂ ਸਿੱਖ ਆਪਸ ਵਿੱਚ ਜੂਤ ਪਤੰਗ ਹੁੰਦੇ ਰਹੇ ਨਾ, ਐਦੋਂ ਵੀ ਬਾਹਲਾ ਭੈੜਾ ਹਾਲ ਹੋਣਾ ਤੁਹਾਡਾ, ਐਦੋਂ ਵੀ ਬਾਹਲਾ ਭੈੜਾ।
ਆਹ ਤਰੀ ਜਿਹੜੀ ਚੀਜ਼ ਆ ਨਾ, ਇਹ ਤੇ ਜ਼ਰੂਰ ਧਿਆਨ ਦੇ ਲਿਓ ਬਾਈ। ਬੱਚੇ ਵਾਲਾ ਦਾ ਬੜਾ ਜ਼ਬਰਦਸਤ ਗੱਲ ਕਹੀ ਹੈ। ਉੱਥੇ ਬੱਤੀ ਬੱਤੀ ਇੱਕ ਸੌ ਅਠਾਈ ਹੋ ਗਏ, ਦੇਖ ਲਓ। ਇੱਧਰ ਦੋ ਅੱਠ ਦਸ ਲਾ ਲਿਓ ਇਕੱਠੇ ਕਰਕੇ ਤੁਸੀਂ। ਸਮਝ ਜਿਓ ਪੂਰੀ ਵੀਡੀਓ ਦੇਖ ਕੇ, ਸ਼ੇਅਰ ਕਰ ਦਿਓ, ਥੋੜੀ ਅੱਗ ਲਾ ਜੂਗੀ ਸਾਰਿਆਂ ਨੂੰ।